ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਮਾਈ ਸਾਬਕਾ ਕੈਬਨਿਟ ਮੰਤਰੀ ਹਰਮੇਲ ਸਿੰਘ ਟੌਹੜਾ ਦਾ ਦੇਹਾਂਤ ਹੋਇਆ। ਫੋਰਟੀ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਉਹਨਾਂ ਦੀ ਮ੍ਰਿਤਕ ਦੇਹ ਆ ਪਿੰਡ ਟੌਹੜਾ ਦੇ ਵਿੱਚ ਲਿਆਂਦੀ ਗਈ ਆ, ਜਿਨ੍ਹਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਰੱਖੀ ਗਈ ਹੈ ਘਰ ਦੇ ਵਿੱਚ। ਪੂਰੇ ਪਿੰਡ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਸੋਗ ਦੀ ਲਹਿਰ ਹੈ। ਅਜਿਹਾ ਇਮਾਨਦਾਰ ਤੇ ਸਾਫ਼ ਸੁਥਰਾ ਲੀਡਰ ਮਿਲਣਾ ਬਹੁਤ ਔਖਾ। ਜੋ ਗੱਲ ਕਹਿਣੀ ਉਹ ਮੂੰਹ ਤੇ ਕਹਿ ਦਿੰਦੇ ਸੀ, ਪਰ ਅਜਿਹੇ ਲੀਡਰ ਅੱਜ ਦੇ ਸਮੇਂ ਦੇ ਵਿੱਚ ਮਿਲਣੇ ਬਹੁਤ ਹੀ ਘੱਟ ਦਿਖਣਗੇ। ਪਰ ਹਰਮੇਲ ਸਿੰਘ ਟੌਹੜਾ ਵਰਗਾ ਬਣ ਜਾਣਾ ਬਹੁਤ ਔਖਾ, ਜਿਨ੍ਹਾਂ ਨੇ ਆਪਣੇ ਪਰਿਵਾਰ ਪਿੱਛੇ ਦੋ ਸੁਪੁੱਤਰ ਛੱਡੇ ਨੇ, ਇੱਕ ਧਰਮ ਪਤਨੀ ਜੋ ਕਿ ਅੱਜ ਕੱਲ੍ਹ ਐਸਜੀਪੀਸੀ ਦੇ ਮੈਂਬਰ ਵੀ ਨੇ। ਹਰਮੇਲ ਸਿੰਘ ਟੌਹੜਾ ਭਾਵੇਂ ਕਿ ਸਿਆਸਤ ਦੇ ਵਿੱਚ 1997 ਦੇ ਵਿੱਚ ਆਉਂਦੇ ਨੇ, ਪਹਿਲਾਂ ਸਰਕਾਰੀ ਨੌਕਰੀ ਤੇ ਹੁੰਦੇ ਨੇ, ਸਰਕਾਰੀ ਨੌਕਰੀ ਤੋਂ ਬਾਅਦ ਡਕਾਲਾ ਹਲਕਾ ਤੋਂ ਚੋਣ ਲੜਦੇ ਨੇ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਜਿੱਤ ਜਾਂਦੇ ਨੇ ਤੇ ਅਕਾਲੀ ਸਰਕਾਰ ਦੇ ਵਿੱਚ ਮਿਨਿਸਟਰ ਬਣਦੇ ਨੇ। ਉਸ ਤੋਂ ਬਾਅਦ ਕਾਫੀ ਚੋਣਾਂ ਹਾਰ ਵੀ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੀ ਹੁਣ ਜਿਹੜੀ ਮੌਤ ਹੋਈ ਹੈ ਕਿ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਆ, ਜਿੱਥੋਂ ਕਿ ਉਹਨਾਂ ਦੇ ਪੁੱਤਰ ਨੇ ਜਿਹੜੇ ਉਹ ਅੱਜ ਕੱਲ੍ਹ ਬੀਜੇਪੀ ਪਾਰਟੀ ਦੇ ਵਿੱਚ ਨੇ, ਉਹਨਾਂ ਨੇ ਵੀ ਇਹੀ ਅਰਦਾਸ ਕੀਤੀ ਆ ਕਿ ਮਹਾਰਾਜ ਸਾਨੂੰ ਆਪਣੇ ਪਿਤਾ ਦੇ ਪਾਏ ਪੂਰਨਿਆਂ ਤੇ ਚਲਾਵੀਂ, ਕਦੇ ਚਿੱਟੀ ਚਾਦਰ ਨੂੰ ਦਾਗ ਨਾ ਲਵਾਈਂ। ਉਹਨਾਂ ਦੀ ਸੋਚ ਸੀ, ਜੋ ਸਾਡੇ ਪਿਤਾ ਦੀ ਸੋਚ ਸੀ, ਉਸੇ ਸੋਚ ਦੇ ਨਾਲ ਸਾਨੂੰ ਪਬਲਿਕ ਦਾ, ਲੋਕਾਂ ਦਾ ਸੇਵਾ ਕਰਨ ਦਾ ਮੌਕਾ ਦਿਓ, ਅਸੀਂ ਵੀ ਸੇਵਾ ਕਰਾਂਗੇ ਲੋਕਾਂ ਦੇ ਵਿੱਚ ਰਹਿ ਕੇ। ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਪਹੁੰਚਦੇ ਨੇ, ਕਿਉਂਕਿ ਉਹ ਵੀ ਬਹੁਤ ਨੇੜੇ ਸਨ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ। ਜਦੋਂ ਹਰਮੇਲ ਸਿੰਘ ਟੌਹੜਾ ਮੰਤਰੀ ਬਣਦੇ ਨੇ ਤਾਂ ਉਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਪਾਵਰ ਦੇ ਵਿੱਚ ਹੁੰਦੇ ਨੇ। ਉਹਨਾਂ ਦੇ ਨਾਲ ਰਣਧੀਰ ਸਿੰਘ ਰੱਖੜਾ, ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਤੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ, ਅਜੀਤਪਾਲ ਕੋਹਲੀ ਜੋ ਕਿ ਪਟਿਆਲਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤੇ ਇਲਾਕੇ ਦੀਆਂ ਪੰਚਾਇਤਾਂ ਤੇ ਇਲਾਕੇ ਦੇ ਲੋਕ ਨੇ ਜਿਹੜੇ ਉਹ ਘਰ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਹਰਮੇਲ ਸਿੰਘ ਟੌਹੜਾ ਦੀ ਜੋ ਮ੍ਰਿਤਕ ਦੇਹ ਆ ਉਹਦੇ ਦਰਸ਼ਨ ਕਰ ਰਹੇ ਨੇ, ਜਿੱਥੋਂ ਕਿ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।
ਹਰਮੀਤ ਬਾਈ, ਕੱਲ੍ਹ ਪਿੰਡ ਟੌਹੜੇ ਸ਼ਮਸ਼ਾਨ ਘਾਟ ਦਾ 11 ਵਜੇ ਦਾ ਸਮਾਂ ਹੈ ਜੀ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਟਾਈਮ ਸਿਰ ਆਉਣ ਦੀ ਕਿਰਪਾਲਤਾ ਕਰਨੀ ਕਿ 11 ਵਜੇ ਨੂੰ ਅਸੀਂ ਉੱਥੇ ਸਸਕਾਰ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕਰ ਦੇਣੀ ਹੈ।
ਫਾਦਰ ਦੀ ਗੋਦੀ ਦੇ ਵਿੱਚ ਬਹੁਤ ਨਿੱਘ ਮਾਣਨ ਦਾ ਮੌਕਾ ਮਿਲਿਆ ਅੱਜ ਰਾਜਨੀਤੀ ਦੇ ਵਿੱਚੋਂ ਤੁਸੀਂ।
ਜੀ, ਦੇਖੋ, ਸਭ ਤੋਂ ਵੱਡੀ ਜਿਹੜੀ ਗੱਲ ਹੈ ਜੀ ਕਿ ਟੌਹੜਾ ਸਾਹਿਬ ਦੇ ਦਮਾਦ ਹੋਣ ਦੇ ਨਾਲ ਉਹਨਾਂ ਨੇ ਕਦੇ, ਸਭ ਤੋਂ ਵੱਡੀ ਚੀਜ਼ ਹੈ ਜਿਹੜੀ, ਉਹਨਾਂ ਨੇ ਟੌਹੜਾ ਸਾਹਿਬ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤੀ। ਜਿੰਨੇ ਬੰਦੇ ਵੀ ਉਰੇ ਆ ਰਹੇ ਹੈ, ਸਾਰੇ ਸਭ ਦੇ ਮੂੰਹ ਤੇ ਇੱਕ ਵੱਡੀ ਗੱਲ ਹੈ ਕਿ ਬੇਟਾ, ਜੋ ਤੁਹਾਡੇ ਨਾਨਾ ਜੀ ਨੇ ਕੀਤਾ, ਉਵੇਂ ਹੀ ਉਹਨਾਂ ਦੇ ਦਾਮਾਦ ਨੇ, ਉਹਨਾਂ ਦੇ ਬੇਟੇ ਨੇ ਉਵੇਂ ਹੀ ਚਿੱਟੀ ਚਾਦਰ ਆਪਣੀ ਨਾਲ ਲੈ ਕੇ ਗਏ ਹੈ। ਸਭ ਤੋਂ ਵੱਡੀ ਅੱਜ ਦੀ ਡੇਟ 'ਚ ਇਹੀ ਗੱਲ ਹੈ ਜੀ ਕਿ ਮੈਂ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਮੈਨੂੰ ਮੇਰੇ ਪਿਤਾ ਵਰਗਾ ਜੀਵਨ ਮਿਲੇ, ਸਾਦਾ ਜੀਵਨ ਮਿਲੇ ਤੇ ਅਸੀਂ ਵੀ ਜਿੱਦਣ ਜਾਈਏ ਚਿੱਟੀ ਚਾਦਰ ਲੈ ਕੇ ਜਾਈਏ।
ਤਿੰਨ ਪੀੜ੍ਹੀਆਂ ਦੀ ਸਾਂਝ ਰਹੀ ਹੈ ਟੌਹੜਾ ਪਰਿਵਾਰ ਦੇ ਨਾਲ, ਔਰ ਇਹ ਘਾਟਾ ਸਾਡੇ ਸਿਰਫ ਪਰਿਵਾਰ ਦਾ ਹੀ ਨਹੀਂ, ਪੂਰੇ ਪੰਥ, ਕੌਮ, ਪੰਜਾਬ ਦਾ ਘਾਟਾ ਹੈ। ਇੱਕ ਬਹੁਤ ਹੀ ਇਲਸਟਰੀਅਸ ਜਿਹੜਾ ਕਰੀਅਰ ਸਰਦਾਰ ਹਰਮੇਲ ਸਿੰਘ ਟੌਹੜਾ ਜੀ ਦਾ ਰਿਹਾ ਹੈ। ਲੋਕ ਸੇਵਾ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਆਪਣਾ ਜੀਵਨ ਸਮਰਪਿਤ ਰੱਖਿਆ ਹੈ। ਮਰਹੂਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਲੀਹਾਂ ਤੇ ਚੱਲਦੇ ਹੋਏ ਉਹਨਾਂ ਨੇ ਜਿਹੜਾ ਹੈ ਸਮਾਜ ਦੇ ਵਿੱਚ ਆਪਣਾ ਸਥਾਨ ਬਣਾਇਆ। ਅੱਜ ਅਜਿਹੀ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਅਸੀਂ ਦੁੱਖ ਸਾਂਝਾ ਕਰਨ ਲਈ ਇੱਥੇ ਆਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵੰਤ ਸਿੰਘ ਵਾਸੀ ਪਿੰਡ ਤਰਖੇੜੀ। ਮੈਂ ਬਚਪਨ ਤੋਂ ਹੀ ਟੌਹੜਾ ਸਾਹਿਬ ਦਾ ਸਾਥੀ ਰਿਹਾ, ਉਹਨਾਂ ਦੀ ਗੋਦ 'ਚ ਪਲਿਆ। ਉਹਨਾਂ ਨੇ ਮੈਨੂੰ ਥਾਈਲੈਂਡ ਭੇਜਿਆ। ਉਹਨਾਂ ਤੇ ਮੇਰੇ ਤੇ ਬੜੇ ਪਰਉਪਕਾਰ ਨੇ। ਸਰਦਾਰ ਹਰਮੇਲ ਸਿੰਘ ਦਾ ਬਹੁਤ ਨੇਕ ਇਨਸਾਨ ਸੀ। ਉਹ ਦੁੱਖ ਸੁੱਖ 'ਚ ਹਰ ਇੱਕ ਦੇ ਕੰਮ ਆਉਂਦੇ ਸੀ, ਪਰ ਇੱਕ ਗੱਲ ਸੀ, ਜਿਹੜੀ ਗੱਲ ਸੀ ਉਹ ਮੂੰਹ ਤੇ ਕਹਿ ਦਿੰਦੇ ਸੀ, ਉਹ ਲੁਕੋ ਨਹੀਂ ਸੀ ਰੱਖਦੇ। ਐਡੇ ਸਾਫ ਸੁਥਰੇ ਇਨਸਾਨ ਬਣਨਾ ਅੱਜ ਦੇ ਜ਼ਮਾਨੇ ਵਿੱਚ ਬਹੁਤ ਮੁਸ਼ਕਲ ਹੈ। ਉਹਨਾਂ ਦਾ ਵਿਛੋੜਾ ਬਹੁਤ ਦੁਖਦਾਈ ਹੈ।
ਹਰਮੇਲ ਸਿੰਘ ਟੌਹੜਾ ਦੇ ਜਾਣ ਨਾਲ ਪੰਥ ਨੂੰ ਇੱਕ ਵੱਡਾ ਘਾਟਾ ਪਿਆ, ਸਰਕਾਰ ਨੂੰ ਵੀ ਵੱਡਾ ਘਾਟਾ ਪਿਆ।
ਅੱਜ ਹਰਮੇਲ ਸਿੰਘ ਟੌਹੜਾ ਦੇ ਸਦੀਵੀ ਵਿਛੋੜੇ ਦਾ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਆ। ਔਰ ਹਰਮੇਲ ਸਿੰਘ ਹੋਰਾਂ ਨੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਵਿਰਾਸਤ ਨੂੰ ਜਿਵੇਂ ਬਾਖੂਬੀ ਸਾਂਭ ਕੇ ਰੱਖਿਆ, ਔਰ ਮੈਂ ਸਮਝਦਾ ਕਿ ਆਪਣੀ ਪਹਿਚਾਣ ਵੀ, ਆਪਣਾ ਸਤਿਕਾਰ ਵੀ ਸੇਵਾ ਕਰਕੇ, ਲੋਕਾਂ ਦੇ ਕੰਮ ਆ ਕੇ, ਸਮਾਜ ਵਿੱਚ ਵਿਚਰ ਕੇ ਇੱਕ ਵੱਖਰਾ ਪਹਿਚਾਣ ਬਣਾ ਕੇ ਰੱਖੀ, ਉਹਤੇ ਸਾਨੂੰ ਮਾਣ ਆ। ਮੈਨੂੰ ਤਾਂ ਨਿੱਜੀ ਤੌਰ 'ਤੇ ਵੀ ਘਾਟਾ, ਜਮਾਤੀ ਤੌਰ 'ਤੇ ਵੀ ਸਾਨੂੰ ਘਾਟਾ, ਔਰ ਉਹਨਾਂ ਦੀ ਸੇਵਾ ਸਾਨੂੰ ਹਮੇਸ਼ਾ ਯਾਦ ਰਹੇਗੀ। ਔਰ ਗੁਰੂ ਅੱਗੇ, ਵਾਹਿਗੁਰੂ ਅੱਗੇ ਹੀ ਅਰਦਾਸ ਆ ਕਿ ਉਹਨਾਂ ਦੇ ਬੱਚੇ ਜਿਹੜੇ ਨੇ, ਪਰਿਵਾਰ ਇਸ ਵਿਰਾਸਤ ਨੂੰ ਕਾਇਮ ਰੱਖਣ।
ਬਿਲਕੁਲ ਲੱਗਦਾ ਨਹੀਂ ਕਿਤੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਨੇ ਜਾਂ ਪ੍ਰਕਾਸ਼ ਬਾਦਲ ਨੇ ਇਸ ਪਰਿਵਾਰ ਨੂੰ ਨੇੜੇ ਨਹੀਂ ਲਾਇਆ?
ਦੇਖੋ, ਮੈਂ ਸਮਝਦਾ ਕਿ ਪੰਥ ਰਤਨ ਜਿਹੜਾ ਗੁਰਚਰਨ ਸਿੰਘ ਟੌਹੜਾ ਦੀ ਜੋ ਪੰਥ ਲਈ, ਪੰਜਾਬ ਲਈ, ਪੰਥ ਪ੍ਰਸਤੀ ਲਈ, ਮਤਲਬ ਇਸ ਸੂਬੇ ਲਈ, ਦੇਸ਼ ਲਈ ਇੱਕ ਵਿਸ਼ੇਸ਼ ਪਹਿਚਾਣ ਦੇ ਤੌਰ ਤੇ ਸੇਵਾ ਕਰਕੇ ਉਹਨਾਂ ਨੇ ਨਾਂ, ਥਾਂ, ਸਤਿਕਾਰ ਬਣਾਇਆ, ਉਹਦੇ ਲਈ ਪੰਥਕ ਸਭਾ ਅੰਦਰ ਔਰ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਦਰ ਉਹਨਾਂ ਦੇ ਵਿਸ਼ੇਸ਼ ਮਾਣ ਸਨਮਾਨ ਦੀ ਥਾਂ ਹੋਣੀ ਚਾਹੀਦੀ ਸੀ, ਜਿਹੜੀ ਕਿਸੇ ਨਾ ਕਿਸੇ ਤਰ੍ਹਾਂ ਉਹ ਨਾ ਹੋ ਸਕੀ, ਜਿਹਦੀ ਨਿਰਾਸ਼ਾ ਵੀ ਆ, ਦੁੱਖ ਵੀ ਆ। ਪਰਿਵਾਰ ਨੂੰ ਵੀ ਇਸ ਗੱਲ ਦਾ ਹਮੇਸ਼ਾ ਦੁੱਖ ਰਿਹਾ।
Thank you.